ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਸਤਿਗੁਰੂ ਜੀ ਤੋਂ ਬਹਾਦਰ ਸ਼ਾਹ ਦਾ ਅੱਡ ਹੋਣਾ। ਉਜੈਨ ਤੋਂ ਤੁਰ ਕੇ ਬਹਾਦਰ ਸ਼ਾਹ ਦਾ ਡੇਰਾ ਬੁਰਹਾਨਪੁਰ ਪੁੱਜਾ ਤੇ ਇੱਥੋਂ ਬਹਾਦਰ ਸ਼ਾਹ ਨਾਗਪੁਰ ਨੂੰ ਚਲਿਆ ਗਿਆ। ਬਹਾਦਰ ਸ਼ਾਹ ਦਾ ਮਨੋਰਥ ਪੂਰਾ ਹੋ ਗਿਆ ਸੀ। ਉਹ ਸਤਿਗੁਰੂ ਜੀ ਨੂੰ ਪੰਜਾਬ ਤੋਂ ਬਾਹਰ ਲਿਜਾਣਾ ਚਾਹੁੰਦਾ ਸੀ, ਸੋ ਬਹੁਤ ਦੂਰ ਲੈ ਆਇਆ। ਹੁਣ ਲੋੜ ਮਹਿਸੂਸ ਨਾ ਹੋਈ ਕਿ ਗੁਰੂ ਜੀ ਨਾਲ ਰਹਿਣਾ। ਨਾ ਬਹਾਦਰ ਸ਼ਾਹ ਨੇ ਜ਼ੋਰ ਲਾਇਆ ਕਿ ਸਤਿਗੁਰੂ ਜੀ ਉਸ ਦੇ ਨਾਲ ਗੋਲਕੰਡਾ ਜਾਣ ਤੇ ਨਾ ਸਤਿਗੁਰੂ ਜੀ ਨੇ ਹੀ ਨਾਲ ਜਾਣ ਦੀ ਇੱਛਾ ਪ੍ਰਗਟ ਕੀਤੀ। ਸਾਹਿਬਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਲੱਗ ਗਿਆ, ਬਹਾਦਰ ਸ਼ਾਹ ਪੰਜਾਬ ਦੇ ਹਾਕਮਾਂ ਨੂੰ ਨਹੀਂ ਸੀ ਸੋਧ ਸਕਦਾ, ਉਹ ਡਰਦਾ ਸੀ। ਇਸ ਵਾਸਤੇ ਕੋਈ ਲੋੜ ਨਹੀਂ ਸੋਧਣ ਵਾਸਤੇ ਕਹਿਣ ਦੀ। ਅਕਾਲ ਪੁਰਖ ਕੋਈ ਹੋਰ ਹੀ ਢੋਅ ਬਣਾਏਗਾ। ਤੇਰ੍ਹਾਂ ਮਹੀਨਿਆਂ ਪਿੱਛੋਂ ਬਹਾਦਰ ਸ਼ਾਹ ਤੇ ਸਤਿਗੁਰੂ ਜੀ ਇੱਕ ਦੂਜੇ ਤੋਂ ਅੱਡ ਹੋਏ। ਦੋਹਾਂ ਦੇ ਰਾਹ ਵੱਖਰੇ ਸਨ, ਜੀਵਨ ਨਿਸ਼ਾਨਾ ਵੱਖਰਾ ਸੀ। ਇਹ ਮੇਲ ਕਿਵੇਂ ਰਹਿ ਸਕਦਾ ਸੀ? ਬੁਰਹਾਨਪੁਰ ਕਦੀ ਸਤਿਗੁਰੂ ਨਾਨਕ ਦੇਵ ਜੀ ਆਏ ਸਨ। ਉਹਨਾਂ ਸਿੱਖੀ ਦੀ ਜਾਗ ਲਾਈ ਹੋਈ ਸੀ। ਇੱਕ ਆਲੀਸ਼ਾਨ ਧਰਮਸ਼ਾਲਾ ਬਣੀ ਹੋਈ ਸੀ। ਉਸ ਧਰਮਸ਼ਾਲਾ ਵਿੱਚ ਹਰ ਰੋਜ਼ ਸਤਸੰਗ ਹੋਇਆ ਕਰਦਾ ਸੀ। ਉੱਥੋਂ ਦੇ ਸਤਸੰਗੀਆਂ ਨੂੰ ਪਤਾ ਲੱਗਾ ਕਿ ਸਤਿਗੁਰੂ ਨਾਨਕ ਦੇਵ ਜੀ ਦੇ ਦਸਵੇਂ ਰੂਪ ਵਿੱਚ ਇੱਥੇ ਆਏ ਹਨ। ਉਸੇ ਵੇਲੇ ਉਹ ਹੁੰਮ ਹੁਮਾ ਕੇ ਸਤਿਗੁਰੂ ਜੀ ਦੇ ਕੋਲ ਪੁੱਜੇ। ਦਰਸ਼ਨ ਕਰਕੇ ਨਿਹਾਲ ਹੋਏ। ਚਰਨ ਕਮਲਾਂ ਦੀ ਧੂੜ ਲੈ ਕੇ ਅੱਖਾਂ ਤੇ ਮੱਥੇ ਨੂੰ ਲਾਈ। ਹਿਰਦੇ ਨੂੰ ਸ਼ਾਂਤੀ ਆ ਗਈ। ਉਹਨਾਂ ਨੂੰ ਇਹੋ ਹੀ ਨਜ਼ਰ ਆਇਆ ਕਿ ਸਤਿਗੁਰੂ ਜੀ ਪ੍ਰਤੱਖ ਸਤਿਗੁਰੂ ਨਾਨਕ ਦੇਵ ਜੀ ਦਾ ਰੂਪ ਹਨ। ਢੋਲਕੀਆਂ ਛੈਣਿਆਂ ਨਾਲ ਗੁਰੂ ਜਸ ਕਰਦੇ ਹੋਏ ਸਾਹਿਬਾਂ ਨੂੰ ਧਰਮਸ਼ਾਲਾ ਵਿੱਚ ਲੈ ਆਏ। ਇਸ ਧਰਮਸ਼ਾਲਾ ਦਾ ਨਾਮ ਅੱਜ ਕੱਲ੍ਹ ਹਠੀ ਸਿੰਘ ਦਾ ਮੰਦਰ ਅਖਵਾਉਂਦਾ ਹੈ। ਉਸ ਧਰਮਸ਼ਾਲਾ ਵਿੱਚ ਦਾਸੀ ਸਾਧੂ ਰਹਿੰਦਾ ਸੀ। ਉਹ ਚੰਗਾ ਧਰਮੀ, ਨੇਮੀ ਤੇ ਭਜਨ ਬੰਦਗੀ ਵਾਲਾ ਬੰਦਾ ਸੀ।
ਇਸ ਧਰਮਸ਼ਾਲਾ ਵਿੱਚ ਸਤਿਗੁਰੂ ਜੀ ਸਤਸੰਗੀਆਂ ਨੂੰ ਉਪਦੇਸ਼ ਕਰਦੇ ਰਹੇ। ਜੀਵਨ ਦਾਸ ਜੋਗੀ ਨੇ ਸਤਿਗੁਰੂ ਜੀ ਪਾਸ ਆਉਣਾ। ਬੁਰਹਾਨਪੁਰ ਸ਼ਹਿਰ ਤੋਂ ਦੂਰ ਨਦੀ ਦੇ ਕਿਨਾਰੇ ਇੱਕ ਜੀਵਨ ਦਾਸ ਜੋਗੀ ਰਹਿੰਦਾ ਸੀ। ਉਸ ਦੀ ਉਮਰ ਬਹੁਤ ਵਡੇਰੀ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਅਸਾਮ ਨੂੰ ਗਏ ਸਨ, ਤਦ ਇਹ ਸਾਹਿਬਾਂ ਦੇ ਨਾਲ ਰਿਹਾ ਸੀ। ਜੋਗੀ ਰਾਜ ਹੋਣ ਦੇ ਨਾਲ-ਨਾਲ ਇਹ ਚੰਗਾ ਉਪਾਸ਼ਕ ਸੀ। ਸਤਿਗੁਰੂ ਦੀ ਬਾਣੀ ਨਾਲ ਬਹੁਤ ਪ੍ਰੇਮ ਕਰਦਾ ਸੀ। ਗੁਰੂ ਨਾਨਕ ਦੇਵ ਜੀ ਦੀ ਬਾਣੀ, ਜਪੁਜੀ ਸਾਹਿਬ ਦੀਆਂ ਪੌੜੀਆਂ ਤੇ ਜਾਪ ਜਪ ਕਰਕੇ ਸਿੱਧੀ ਪ੍ਰਾਪਤ ਕੀਤੀ ਹੋਈ ਸੀ। ਜੀਵਨ ਦਾਸ ਨੂੰ ਕਿਸੇ ਨੇ ਆਖਿਆ, ਜੋਗੀ ਰਾਜ ਜੀ, ਇੱਕ ਮਹਾਂਪੁਰਖ ਆਏ ਹਨ। ਉਹਨਾਂ ਨੂੰ ਲੋਕ ਗੁਰੂ ਗੋਬਿੰਦ ਸਿੰਘ ਜੀ ਆਖਦੇ ਹਨ ਤੇ ਕਹਿੰਦੇ ਹਨ ਕਿ ਆਪ ਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਦੇ ਵਾਰਸ ਹਨ। ਸੰਤ ਮਹਾਤਮਾ ਹੋਣ ਦੇ ਨਾਲ ਪਿੱਛੇ ਅਵਤਾਰਾਂ ਵਾਂਗ ਸ਼ਸਤਰ ਅਸਤਰ ਸ਼ਸਤਰ ਅਸਤਰ ਵੀ ਧਾਰਨ ਕਰਦੇ ਹਨ। ਥੋੜ੍ਹੇ ਜਿਹੇ ਯੋਧੇ ਉਹਨਾਂ ਦੇ ਨਾਲ ਹਨ। ਉਹਨਾਂ ਦੀ ਮਹਿਮਾ ਬਹੁਤ ਹੈ। ਧਰਮਸ਼ਾਲਾ ਵਿੱਚ ਡੇਰਾ ਹੈ। ਸੈਂਕੜੇ ਜੀਅ ਆਉਂਦੇ ਤੇ ਦਰਸ਼ਨ ਕਰਕੇ ਜਾਂਦੇ ਹਨ। ਇਹ ਬਚਨ ਸੁਣਦਿਆਂ ਜੋਗੀ ਰਾਜ ਦਾ ਸਰੀਰ ਅੱਧਾ ਕੁ ਕੰਬਿਆ। ਸੁਰਤ ਜਾਗੀ। ਸੁਰਤ ਨੇ ਲੱਭ ਲਿਆ, ਆਹ ਉਹ ਪ੍ਰੀਤਮ ਆਇਆ ਹੈ, ਜਿਸ ਦੇ ਦਰਸ਼ਨ ਕਰਨ ਦੀ ਇੱਛਾ ਸੀ। ਸਤਿਗੁਰੂ ਨਾਨਕ ਦੇਵ ਜੀ ਦਾ ਰੂਪ ਨਹੀਂ, ਉਹਨਾਂ ਦੇ ਪ੍ਰਤੱਖ ਰੂਹ, ਕਲਯੁਗ ਦੇ ਅਵਤਾਰ, ਪਤਿਤ ਪਾਵਨ ਦਾਤਾਰ, ਕਲਯੁਗ ਦੇ ਹੋਤ ਭਵਸਾਗਰ ਤੋਂ ਪਾਰ ਕਰਨ ਵਾਲੇ। ਮੈਂ ਹੁਣੇ ਚੱਲਦਾ ਹਾਂ, ਦਰਸ਼ਨ ਕਰਕੇ ਦਿਲ ਦੀ ਬੇਚੈਨੀ ਦੂਰ ਕਰਦਾ ਹਾਂ। ਮੈਂ ਦੇਖ ਲਿਆ, ਉਹ ਹਨ, ਉਹ ਜਿਨ੍ਹਾਂ ਦੇ ਦਰਸ਼ਨ ਤਦੋਂ ਕੀਤੇ ਸਨ ਜਦੋਂ ਆਪ ਬਾਲ ਰੂਪ ਵਿੱਚ ਪਟਣੇ ਸਨ। ਨਿਰਾਰੂਪ ਅਰੂਪ ਮਹਾਤਮਾ ਦੀ ਸ਼ਕਤੀ ਰੂਪਵਾਨ। ਜਿਨ੍ਹਾਂ ਦੇ ਪ੍ਰਗਟ ਸਮੇਂ ਦੇਵਤਿਆਂ ਨੇ ਖੁਸ਼ੀਆਂ ਮਨਾਈਆਂ ਸਨ। ਸਾਰਾ ਦੇਸ਼ ਨਿਹਾਲ ਹੋ ਗਿਆ ਸੀ। ਦੁਸ਼ਟਾਂ, ਪਾਪੀਆਂ ਤੇ ਜ਼ਾਲਮਾਂ ਦੇ ਹਿਰਦੇ ਕੰਬੇ ਸਨ। ਆ ਗਿਆ ਮਾਹੀ ਪਿਆਰਾ ਪ੍ਰੀਤਮ। ਇਉਂ ਆਖਦਾ ਹੋਇਆ ਜੋਗੀ ਰਾਜ ਆਸਣ ਤੋਂ ਉੱਠਿਆ। ਉਸਨੇ ਕੁਟੀਆ ਦੇ ਕਿਵਾੜ ਬੰਦ ਕੀਤੇ, ਆਸਣ ਨੂੰ ਇਕੱਠਿਆਂ ਨਹੀਂ ਕੀਤਾ, ਪੌਏ ਪਾਉਣ ਦਾ ਖ਼ਿਆਲ ਨਹੀਂ ਰਿਹਾ। ਝਟ-ਪਟ ਬਹੁਤ ਕਾਹਲੀ ਨਾਲ ਉਹ ਸ਼ਹਿਰ ਨੂੰ ਨੱਠ ਉੱਠਿਆ।
ਕਾਹਲੀ ਕਾਹਲੀ ਜਾ ਰਿਹਾ ਸੀ। ਸੁਰਤ ਗੁਰੂ ਦੇ ਚਰਨਾਂ ਨਾਲ ਜੁੜ ਗਈ ਸੀ। ਰਾਹ ਵਿੱਚ ਕਈ ਮਿਲੇ, ਕਿਸੇ ਨਮਸਕਾਰ ਕੀਤੀ, ਕਿਸੇ ਕੋਈ ਬਚਨ ਕੀਤਾ, ਕਿਸੇ ਪੁੱਛਿਆ, "ਮਹਾਰਾਜ, ਕਿੱਧਰ ਪਧਾਰ ਰਹੇ ਹੋ?" ਪਰ ਜੋਗੀ ਰਾਜ ਨੇ ਕਿਸੇ ਨੂੰ ਕੋਈ ਉੱਤਰ ਨਾ ਦਿੱਤਾ। ਉਹ ਆਪਣੇ ਚਾਲੇ ਤੁਰਿਆ ਗਿਆ। ਉਹਦੀ ਜ਼ਬਾਨ ਆਖੀ ਜਾਂਦੀ ਸੀ, "ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ, ਮੇਰਾ ਪ੍ਰੀਤਮ।" ਉਹ ਧਰਮਸ਼ਾਲਾ ਦੇ ਬੂਹੇ ਅੱਗੇ ਜਾ ਖਲੋਤਾ। ਅੰਤਰਯਾਮੀ ਸਤਿਗੁਰੂ ਜੀ ਨੇ ਬ੍ਰਹਮ ਸ਼ਕਤੀ ਨਾਲ ਦੇਖਿਆ ਕਿ ਉਹਦਾ ਪ੍ਰੇਮੀ ਆ ਰਿਹਾ ਹੈ। ਪਿਆਰ ਨੂੰ ਪਿਆਰ ਮਿਲਣ ਵਾਸਤੇ ਉੱਠਦਾ ਹੈ, ਅੱਗੇ ਹੋ ਕੇ ਮਿਲਣਾ ਮਿਲਦਾ ਹੈ। ਉਸ ਵੇਲੇ ਪਿਆਰੇ ਨੇ ਬੇਨਤੀ ਨੂੰ ਪ੍ਰਵਾਨ ਕੀਤਾ। ਸਤਿਗੁਰੂ ਜੀ ਆਸਣ ਤੋਂ ਉੱਠ ਬੈਠੇ। ਸੰਗਤਾਂ ਹੈਰਾਨ ਸੀ ਕਿ ਸਾਹਿਬਾਂ ਕਿੱਧਰ ਨੂੰ ਚੱਲੇ ਹਨ। ਉੱਠ ਕੇ ਧਰਮਸ਼ਾਲਾ ਦੇ ਵਿਹੜੇ ਵਿੱਚ ਪੁੱਜੇ। ਉੱਥੇ ਜੋਗੀ ਰਾਜ ਨਾਲ ਮੇਲ ਹੋ ਗਿਆ। ਬਿਰਧ ਜੋਗੀ ਰਾਜ ਸਤਿਗੁਰੂ ਜੀ ਦੇ ਚਰਨਾਂ ਪਰ ਡਿੱਗ ਪਿਆ, ਡੰਡਵਤ ਕਰਕੇ ਲੰਮਾ ਪੈ ਗਿਆ। ਲੰਮਾ ਪੈ ਕੇ ਉਸਨੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ। ਚਰਨ ਧੂੜ ਅੱਖਾਂ ਨਾਲ ਲਾਈ, ਮੱਥੇ ਨੂੰ ਚਰਨਾਂ ਉੱਪਰ ਰੱਖਿਆ। ਬਸ ਫਿਰ ਕੀ ਸੀ, ਸਾਹਿਬਾਂ ਨੇ ਝੁੱਕ ਕੇ ਆਪਣੇ ਸੇਵਕ ਨੂੰ ਉਠਾ ਲਿਆ। ਉੱਪਰ ਉਠਾ ਕੇ ਗਲਵੱਕੜੀ ਵਿੱਚ ਲਿਆ ਤੇ ਬੇਨਤੀ ਕੀਤੀ, "ਪ੍ਰਣਾਮ ਤਾਂ ਅਸਾਂ ਕਰਨੀ ਸੀ, ਤੁਸੀਂ ਬਜ਼ੁਰਗ ਮਹਾਂਯੋਗੀ, ਤੁਸਾਂ ਪਿਤਾ ਜੀ ਦੀ ਸੇਵਾ ਕੀਤੀ ਹੈ, ਧੰਨ ਜਨਮ ਤੁਸਾਂ ਦਾ ਹੈ।" ਸਤਿਗੁਰੂ ਜੀ ਨੇ ਬਚਨ ਕੀਤਾ, "ਮੈਂ ਵਾਰੀ, ਮੈਂ ਘੋਲੀ ਜਾਵਾਂ ਇਹਨਾਂ ਬਚਨਾਂ ਤੋਂ, ਨਿਮਰਤਾ ਤੋਂ, ਪਿਆਰ ਤੋਂ। ਮੇਰਾ ਪ੍ਰੀਤਮ, ਮੈਂ ਤਾਂ ਦਰਸ਼ਨਾਂ ਵਾਸਤੇ ਤੜਫਦਾ ਸਾਂ, ਉਡੀਕ ਕਰਦਾ ਸਾਂ, ਮੇਰੇ ਧੰਨ ਭਾਗ ਅੱਜ ਦਰਸ਼ਨ ਹੋ ਗਏ।" ਜੋਗੀ ਰਾਜ ਨੇ ਕਿਹਾ। ਸਤਿਗੁਰੂ ਜੋਗੀ ਰਾਜ ਨੂੰ ਦੀਵਾਨ ਵਿੱਚ ਲੈ ਗਏ। ਜੋਗੀ ਰਾਜ ਨੂੰ ਦਰਸ਼ਨ ਕਰਨ ਆਇਆ ਦੇਖ ਕੇ ਬਹਰਾਨਪੁਰ ਦੇ ਲੋਕ ਬਹੁਤ ਹੈਰਾਨ ਹੋਏ। ਐਡਾ ਵੱਡਾ ਜੋਗੀ ਇਹਨਾਂ ਦੇ ਦਰਸ਼ਨ ਕਰਨ ਆਇਆ ਹੈ, ਇਹ ਜ਼ਰੂਰ ਕੋਈ ਵੱਡੇ ਮਹਾਂਪੁਰਖ ਹਨ। ਉਹ ਸਤਿਗੁਰੂ ਜੀ ਦੀ ਸੋਭਾ ਹੋਰ ਵੱਧ ਗਈ। ਲੋਕ ਦਰਸ਼ਨ ਕਰਨ ਆਉਣ ਲੱਗੇ। ਸੇਵਾ ਵੱਧ ਚੜ੍ਹ ਕੇ ਹੋਣ ਲੱਗੀ। ਜੋਗੀ ਰਾਜ ਜੀ ਨੂੰ ਸਾਹਿਬਾਂ ਨੇ ਨਿਹਾਲ ਕਰ ਦਿੱਤਾ। ਉਹਨਾਂ ਦਾ ਜਨਮ ਮਰਨ ਦਾ ਗੇੜ ਕੱਟ ਕੇ ਜੀਵਨ ਮੁਕਤ ਕਰ ਦਿੱਤਾ। ਜੋਗੀ ਰਾਜ ਸੇਵਾ ਕਰਦਾ ਰਿਹਾ। ਇੱਥੋਂ ਹੁਣ ਆਪਾਂ ਸਮਾਪਤ ਕਰਦੇ ਹਾਂ।